ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਦਰਸ਼ਕੋ, ਸਾਡੇ ਇਸ ਵੇਲੇ ਅਸੀਂ ਮਹਾਰਾਜਾ ਰਣਜੀਤ ਸਿੰਘ ਬਾਗ ਦੇ ਵਿੱਚ ਮੌਜੂਦ ਹਾਂ, ਜਿੱਥੇ ਇੱਕ ਵਿਰਾਸਤੀ ਸੰਮੇਲਨ ਸਮਾਗਮ ਜਿਹੜਾ ਕਰਾਇਆ ਜਾ ਰਿਹਾ, ਜਿਹਨੂੰ ਕਿ ਅੱਜ ਜਿਹੜੀ ਸਾਡੀ ਟੀਮ ਹੈ ਕਰਾਉਣ ਵਾਸਤੇ ਅੱਜ ਜਾਇਜ਼ਾ ਲੈਣ ਵਾਸਤੇ ਪਹੁੰਚੇ ਹੋਏ ਹਾਂ। ਤੇ ਇਹ ਪ੍ਰੋਗਰਾਮ ਇਸ ਰਣਜੀਤ ਸਿੰਘ ਬਾਗ ਦੇ ਵਿੱਚ ਕਰਾਇਆ ਜਾ ਰਿਹਾ। ਦਿਖਾਓ ਜਰਾ ਤਸਵੀਰ ਦੇ ਵਿੱਚ, ਸਾਰਾ ਇਹ ਗਰਾਊਂਡ ਹੈ ਜਿੱਥੇ ਆ ਸੰਮੇਲਨ ਜਿਹੜਾ ਹੋਣਾ। ਇੱਧਰ ਜਰਾ ਕੈਮਰਾਮੈਨ ਸਾਹਿਬ, ਸਾਰੇ ਇੱਕ ਵਾਰੀ ਕੈਮਰਾ ਘੁਮਾ ਕੇ ਦਿਖਾਇਓ ਵੀ ਇਹ ਸੰਮੇਲਨ ਦਾ ਜਿਹੜਾ ਮੁੱਖ ਜਿਹੜਾ ਗੇ- ਅਮ ਜਿਹੜਾ ਸਟੇਜ ਹੈ, ਇਸ ਜਗ੍ਹਾ ਦੇ ਉੱਤੇ ਲੱਗਣੀ ਹੈ ਤੇ ਸਾਰਾ ਸਮਾਗਮ ਹੋਣਾ। ਇੱਕ ਦਸੰਬਰ ਨੂੰ ਜਿਹੜਾ ਪ੍ਰੋਗਰਾਮ ਜਿਹੜਾ ਕਰਾਇਆ ਜਾ ਰਿਹਾ, ਜਿਸ ਦੇ ਵਿੱਚ ਦੇਸ਼ ਵਿਦੇਸ਼ ਤੋਂ, ਸਾਡੇ ਪ੍ਰਸ਼ਾਸਨ ਤੋਂ ਸਾਰੇ ਜਿਹੜੇ ਅ, ਮਿਲ ਕੇ ਇਸ ਪ੍ਰੋਗਰਾਮ ਨੂੰ ਕਰਾ ਰਹੇ ਨੇ। ਤੇ ਗੱਲਬਾਤ ਕਰਦੇ ਹਾਂ, ਸਾਰੀ ਟੀਮ ਜਿਹੜੀ ਹੈ ਸਾਹਮਣੇ ਮੌਜੂਦ ਹੈ ਸਾਡੇ ਨਾਲ। ਤੇ ਸਾਡੇ ਪਹਿਲਾਂ ਤਾਂ ਅਸੀਂ ਗੱਲ ਕਰਦੇ ਹਾਂ ਗੁਰ- ਗੁਰਿੰਦਰ ਸਿੰਘ ਜੀ ਨਾਲ। ਗੁਰਿੰਦਰ ਸਿੰਘ ਜੀ, ਇਹ ਕੀ ਪ੍ਰੋਗਰਾਮ ਹੋ ਰਿਹਾ ਸਾਰਾ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਇੱਕ ਦਸੰਬਰ ਦਿਨ ਐਤਵਾਰ ਮਹਾਰਾਜਾ ਰਣਜੀਤ ਸਿੰਘ ਬਾਗ ਰੋਪੜ ਵਿਖੇ ਅਸੀਂ ਜਿਹੜੀ ਅਠਾਰਾਂ ਸੌ ਇਕੱਤੀ ਦੀ ਛੱਬੀ ਅਕਤੂਬਰ ਅਠਾਰਾਂ ਸੌ ਇਕੱਤੀ ਦੀ ਸੰਧੀ ਆ, ਉਹਨੂੰ ਕਮੈਮੋਰੇਟ ਕਰਨ ਲਈ ਅਸੀਂ ਸਮਾਗਮ ਸੰਮੇਲਨ ਕਰਵਾ ਰਹੇ ਹਾਂ, ਜਿਹਦੇ 'ਚ ਵੱਖ-ਵੱਖ ਦੇਸ਼ਾਂ ਤੋਂ, ਅਲੱਗ-ਅਲੱਗ ਜਗ੍ਹਾ ਤੋਂ ਬਹੁਤ ਸਾਰੀਆਂ ਸੰਸਥਾਵਾਂ ਮਿਲ ਕੇ ਸਾਨੂੰ ਸਹਿਯੋਗ ਕਰ ਰਹੀਆਂ ਤੇ ਅਸੀਂ ਇਸ ਨੂੰ ਗ੍ਰੈਂਡ ਕਰਨ ਜਾ ਰਹੇ ਹਾਂ। ਪ੍ਰਸ਼ਾਸਨ ਤੇ ਹੋਰ ਜਥੇਬੰਦੀਆਂ ਜਿਹੜੀਆਂ ਉਹ ਸਾਡਾ ਪੂਰਨ ਸਹਿਯੋਗ ਕਰ ਰਹੀਆਂ, ਜਿਹਦੇ ਵਿੱਚ ਕਿ ਅਸੀਂ ਇਸ ਸੰਧੀ ਨੂੰ ਜਿਹੜੀ ਕਮੈਮੋਰੇਟ ਇਸ ਹਿਸਾਬ ਨਾਲ ਕਰ ਰਹੇ ਹਾਂ ਕਿਉਂਕਿ ਇਹ ਦੁਨੀਆ ਦੀ ਇੱਕੋ ਇੱਕ ਸੰਧੀ ਆ ਜਿਨ੍ਹਾਂ ਨੇ ਅੰਗਰੇਜ਼ਾਂ ਦੀ ਜਿਹੜੀ ਇੱਕ ਪਹਿਲਾਂ ਉਹ ਲੈਪਸ ਪਾਲਿਸੀ ਹੋਇਆ ਕਰਦੀ ਸੀ, ਪਤਾ ਹੋਊਗਾ ਸਭ ਨੂੰ, ਲੈਪਸ ਦੀ ਪਾਲਿਸੀ ਤੋਂ ਹਟ ਕੇ ਇਸ ਸੰਧੀ ਨੂੰ ਸਿਰਫ ਮਹਾਰਾਜਾ ਰਣਜੀਤ ਸਿੰਘ ਇੱਕ ਐਦਾ ਬੰਦਾ ਸੀ ਜਿਨ੍ਹਾਂ ਨੇ ਚੈਲੰਜ ਕੀਤਾ ਤੇ ਉਹਨਾਂ ਦੀ ਸ਼ਰਤਾਂ ਤੇ ਇਹ ਸੰਧੀ ਹੋਈ ਸੀ। ਤੇ ਜਿਹੜੀ ਰਾਜ ਸੀਗਾ ਉਹ ਅੰਗਰੇਜ਼ ਉਸ ਚੀਜ਼ ਨੂੰ ਮੰਨ ਗਏ ਸੀ ਕਿ ਸਤਲੁਜ ਤੋਂ ਲੈ ਕੇ ਜਿਹੜਾ ਪਿਸ਼ਾਵਰ ਤੱਕ ਦਾ ਰਾਜ ਆ ਉਹ ਮਹਾਰਾਜਾ ਰਣਜੀਤ ਸਿੰਘ ਦੇ ਅੰਡਰ ਹੈ। ਤੇ ਇਹੀ ਇੱਕ ਸੀ ਜਿਹੜੀ ਉਸ ਬਾਉਂਡਰੀ ਲਾਈਨ ਨੂੰ ਉਹਨਾਂ ਨੇ ਅ, ਕੀਤਾ। ਸਾਡੇ ਨਾਲ ਅ, ਸਾਡੇ ਅ, ਜਿਹੜੇ ਇਸ ਦੇ ਪ੍ਰਮੋਟਰ ਇੰਚਾਰਜ ਸਾਡੇ ਡਾਕਟਰ ਗੁਰਚਰਨ ਸਿੰਘ ਬੜਵੈਤ ਕੈਨੇਡਾ ਤੋਂ, ਇੰਟਰਨੈਸ਼ਨਲ ਪੰਜਾਬੀ ਫਾਊਂਡੇਸ਼ਨ ਤੋਂ, ਉਹ ਸਾਡੇ ਨਾਲ ਹੈ। ਤੇ ਨਾਲ ਹੀ ਸਾਡੇ ਅ, ਬਖਸ਼ੀਸ਼ ਸਿੰਘ ਜੀ ਯੂ ਐਸ ਏ ਤੋਂ, ਉਹ ਵੀ ਸਾਡੇ ਨਾਲ ਹੈ, ਕਿਉਂਕਿ ਬਹੁਤ ਸੰਸਥਾਵਾਂ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਹੈ ਇਹਨਾਂ ਵੱਲੋਂ। ਤੇ ਮੈਂ ਰਿਕੁਐਸਟ ਕਰਾਂਗਾ ਡਾਕਟਰ ਗੁਰਚਰਨ ਸਿੰਘ ਬੜਵੈਤ ਜੀ ਨੂੰ ਕਿ ਉਹ ਇਹਦੇ ਬਾਰੇ ਬਾਕੀ ਜਾਣਕਾਰੀ ਦੇਣ।
ਬਿਲਕੁਲ।
ਕੱਟ ਕੇ ਬਣਾਇਓ ਆ ਕੱਟ। ਆਰ ਟੀਵੀ ਦੇਖਣ ਵਾਲੇ ਅਹ, ਸ- ਰੱਬ ਵਰਗੇ ਸਰੋਤਿਆਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਤੁਹਾਨੂੰ ਪਤਾ, ਮਹੀਨੇ ਦੋ ਮਹੀਨੇ ਤੋਂ ਫੇਸਬੁੱਕ ਦੇ ਉੱਤੇ ਇੱਕ ਖਬਰ ਚੱਲ ਰਹੀ ਆ ਕਿ ਉਹ ਰੋਪੜ ਦੇ ਵਿੱਚ ਜਿਹੜੀ ਸੰਧੀ ਹੋਈ ਸੀ, ਉਸ ਦੇ ਪਰਥਾਏ ਅਸੀਂ ਅੱਜ ਇੱਥੇ ਇਕੱਠੇ ਹੋਏ ਆ। ਇਹਦਾ ਜਾਇਜ਼ਾ ਲੈਣ ਵਾਸਤੇ ਸਟੇਜ ਕਿੱਥੇ ਲੱਗੇਗੀ ਤੇ ਆਪਣਾ ਲੰਗਰ ਦਾ ਹਾਲ ਕਿੱਥੇ ਹੋਊਗਾ, ਮੈਨੇਜਮੈਂਟ ਕਿਵੇਂ ਕਰਨੀ ਆ, ਉਸ ਵਾਸਤੇ ਅਸੀਂ ਇੱਥੇ ਇਕੱਠੇ ਹੋਏ ਆ। ਤੇ ਮੈਂ ਜ਼ਿਆਦਾ ਸ਼ਬਦ ਨਹੀਂ ਕਹਿਣਾ ਚਾਹੁੰਦਾ ਕਿ ਮੈਂ ਇਹੀ ਕਹਿਣਾ ਚਾਹੁੰਦਾ ਕਿ ਅਠਾਰਾਂ ਸੌ ਇਕੱਤੀ ਤੇ ਛੱਬੀ ਅਕਤੂਬਰ ਨੂੰ ਜਿਹੜੀ ਸੰਧੀ ਹੋਈ ਸੀ, ਇਸ ਬੋਰਡ ਦੇ ਥੱਲੇ ਹੋਈ ਸੀ। ਇਹ ਪਾਰਕ ਆ, ਦੇਖੋਗੇ ਤੁਸੀਂ ਬਹੁਤ ਵੱਡਾ ਪਾਰਕ ਬਣਾਇਆ ਹੋਇਆ। ਪਿਛਲੇ ਪਾਸੇ ਹਿਸਟਰੀ ਲਿਖੀ ਹੋਈ ਆ। ਜਦੋਂ ਇੱਥੇ ਆ ਕੇ ਹੱਥ ਮਿਲਦਾ ਮਹਾਰਾਜਾ ਰਣਜੀਤ ਸਿੰਘ ਦਾ ਵਿਲੀਅਮ ਦੇ ਨਾਲ, ਤੇ ਉਹ ਅਸੀਂ ਸੀਨ ਇੱਕ ਪੇਸ਼ ਕਰਨਾ ਚਾਹੁੰਦੇ ਹਾਂ। ਅਸੀਂ ਸਿਰਫ ਪ੍ਰਮੋਟ ਕਰਨਾ ਚਾਹੁੰਦੇ ਹਾਂ, ਇਸ ਨੂੰ ਹਾਈਲਾਈਟ ਕਰਨਾ ਚਾਹੁੰਦੇ ਹਾਂ ਕਿ ਇਹ ਜਗ੍ਹਾ ਉਹ ਸੀ ਜਿੱਥੇ ਖਾਲਸੇ ਦਾ ਰਾਜ ਸੀ ਤੇ ਦਰਿਆ ਪਾਰ ਕਰਕੇ ਆਏ, ਨਿਸ਼ਾਨ ਸਾਹਿਬ ਉੱਪਰ ਲੱਗਾ ਹੋਇਆ, ਇੱਥੋਂ ਕਿਲੋ ਦੋ ਕਿਲੋਮੀਟਰ ਦੇ ਉੱਤੇ ਆ। ਤੇ ਸਾਡਾ ਜਿਹੜਾ ਗੁਰੂ ਮਹਾਰਾਜ ਦੀਆਂ ਫੌਜਾਂ ਜਿਹੜੀਆਂ ਨੇ ਉੱਤੋਂ ਗੱਤਕਾ ਖੇਲਦੀਆਂ ਆਉਣਗੀਆਂ ਨਗਰ ਕੀਰਤਨ ਦੇ ਰੂਪ ਦੇ ਵਿੱਚ, ਉਹ ਇੱਥੇ ਇਕੱਠੇ ਹੋਣਗੇ, ਇੱਥੇ ਸਟੇਜ ਲੱਗੇਗੀ, ਵੱਡੇ ਵੱਡੇ ਲੋਕ ਆ ਰਹੇ ਨੇ। ਮੈਂ ਸੱਦਾ ਦਿੰਦਾ ਕਿ ਤੁਸੀਂ ਵੀ ਆਓ, ਸਾਡੀ ਸਾਰੀ ਟੀਮ ਆ ਜਿਹੜੀ ਬਹੁਤ ਦੇਰ ਤੋਂ ਕੰਮ ਕਰ ਰਹੀ ਆ, ਤੇ ਆਓ, ਆ ਕੇ ਸਾਡਾ ਹੱਥ ਵਟਾਓ ਤੇ ਇਸ ਜਗ੍ਹਾ ਦੇ ਉੱਤੇ ਆ ਕੇ ਦੇਖੋ ਕਿ ਤੁਹਾਡਾ ਜਿੱਥੇ ਖਾਲਸੇ ਦਾ ਰਾਜ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਜੀ ਦੱਸੋ, ਜਦ ਪ੍ਰੋਗਰਾਮ ਚਾਲੂ ਹੋਣਾ ਹੈ, ਕਿੰਨੇ ਵਜੇ ਪ੍ਰੋਗਰਾਮ ਚਾਲੂ ਹੋਵੇਗਾ?
ਬਖਸ਼ੀਸ਼ ਸਿੰਘ ਯੂ ਐਸ ਏ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਇੱਥੇ ਮੇਰੇ ਵੀਰਾਂ ਨੇ ਦੱਸਿਆ ਹੈਗਾ ਕਿ ਬਾਹਰੋਂ ਦੂਰ ਦਰੇਡਿਓਂ ਸੰਗਤ ਚੱਲ ਕੇ ਆ ਰਹੀ ਹੈ। ਇਸ ਜੋ ਅਠਾਰਾਂ ਸੌ ਇਕੱਤੀ ਦੀ ਸੰਧੀ ਹੋਈ ਸੀ, ਉਸ ਨੂੰ ਅਸੀਂ ਮੈਂ ਸਮਝਦਾ ਵੀ ਇੱਕ ਜਾਗਰਤ ਕਰਨਾ ਚਾਹੁੰਦੇ ਹਾਂ, ਆਪਣੀ ਆਉਣ ਵਾਲੀ ਜਨਰੇਸ਼ਨ ਨੂੰ ਦੱਸਣਾ ਚਾਹੁੰਦੇ ਹਾਂ ਕਿ ਇੱਥੇ ਮਹਾਰਾਜਾ ਰਣਜੀਤ ਸਿੰਘ ਤੇ ਗੋਰਿਆਂ ਦੇ ਨਾਲ ਸੰਧੀ ਹੋਈ ਸੀ। ਤੇ ਜਿਹੜੀ ਗੱਲ ਤੁਸੀਂ ਪੁੱਛ ਰਹੇ ਕੋ ਟਾਈਮ ਦਾ ਜਿਹੜਾ ਹੈਗਾ, ਅੱਠ ਵਜੇ ਤੋਂ ਲੈ ਕੇ ਚਾਰ ਵਜੇ ਦਾ ਟਾਈਮ ਹੈਗਾ। ਤੇ ਮੈਂ ਬੇਨਤੀ ਫਿਰ ਦੁਬਾਰਾ ਕਰਨੀ ਚਾਹੁੰਦਾ ਕਿ ਦਸੰਬਰ ਫਸਟ ਨੂੰ ਜਿੰਨੀਆਂ ਵੀ ਜਥੇਬੰਦੀਆਂ, ਜਿੰਨੇ ਵੀ ਗੁਰੂ ਘਰਾਂ ਦੇ ਪਤਵੰਤੇ ਸੱਜਣ ਹੈ, ਅਸੀਂ ਉਹਨਾਂ ਨੂੰ ਓਪਨ ਇਨਵੀਟੇਸ਼ਨ ਦਿੰਦੇ ਹਾਂ। ਕੋਈ ਕਿਸੇ ਦਾ ਕੰਮ ਨਹੀਂ, ਇਹ ਪੰਥ ਦਾ ਕੰਮ ਹੈਗਾ। ਸੋ ਮੈਂ ਚਾਹੁੰਦਾ ਕਿ ਅਸੀਂ ਜਿੰਨੇ ਵੀ ਪਿੰਡਾਂ ਦੇ ਵਿੱਚ ਵੀ ਹੈਗੇ ਆ, ਮੇਰੇ ਵੀਰ ਜੋ ਵੀ ਸੁਣ ਰਹੇ ਆ ਇਸ ਸਾਡੇ ਬੇਨਤੀ ਨੂੰ ਸੁਣ ਰਹੇ ਆ, ਉਹ ਜ਼ਰੂਰ ਤੁਸੀਂ ਇੱਕ ਦਸੰਬਰ ਨੂੰ ਇੱਥੇ ਹਾਜ਼ਰੀ ਭਰੋ ਤੇ ਨਾਲ ਵਾਲੇ ਹੋਰ ਵੀਰਾਂ ਭਰਾਵਾਂ ਨੂੰ, ਆਪਣੇ ਫੈਮਿਲੀ ਦੇ ਮੈਂਬਰਾਂ ਨੂੰ ਵੀ ਜ਼ਰੂਰ ਦੱਸੋ। ਵਾਹਿਗੁਰੂ ਜੀ ਕਾ ਖਾਲਸਾ।
ਕਿਹਾ ਜਾਂਦਾ ਹੈ ਕਿ ਖਾਲਸਾ ਰਾਜ, ਖਾਲਸਾ, ਆਪਾਂ ਖਾਲਸੇ ਨੂੰ ਕਈ ਪਾਸੇ ਨੂੰ ਲੈ ਜਾਂਦੇ ਹਾਂ, ਪਰ ਲੇਕਿਨ ਤੁਸੀਂ ਇਹ ਵੀ ਆਪਾਂ ਅਪੀਲ ਕਰ ਦਈਏ ਵੀ ਜਿਹੜੇ ਖਾਲਸੇ ਦਾ ਮਤਲਬ ਸੱਚੇ ਗੱਲ ਹੈ, ਜਿਸ ਤਰ੍ਹਾਂ ਆਪਾਂ ਪਿਛਲੇ ਜੇ ਵੀ ਸਮਾਗਮ ਹੋਇਆ ਸੀ ਤੁਸੀਂ ਦੇਖਿਆ ਸੀਗਾ, ਤੇ ਥੋੜਾ ਜਿਹਾ ਬਰੀਫ ਹੋਰ ਕਰਿਓ ਜੀ।
ਮਤਲਬ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਖਾਲਸਾ ਰਾਜ ਜਿਹੜਾ ਉਸ ਵਕਤ ਮਹਾਰਾਜਾ ਰਣਜੀਤ ਸਿੰਘ ਦਾ ਗਿਣਿਆ ਜਾਂਦਾ ਸੀ, ਉਹ ਅਸਲ 'ਚ ਸਿੱਖ ਰਾਜ ਸਿੱਖ ਰਾਜ ਦੀ ਪਰਿਭਾਸ਼ਾ ਨੂੰ ਹੀ ਪਰਿਭਾਸ਼ਿਤ ਕੀਤਾ ਗਿਆ। ਤੇ ਇੱਥੇ ਜਦੋਂ ਖਾਲਸੇ ਦੀ ਗੱਲ ਆ, ਉਹ ਜਿੱਦਾਂ ਕਿ ਸਭ ਨੂੰ ਪਤਾ ਹੀ ਆ ਵੀ ਖਾਲਸ ਜਿਹਦੇ ਵਿੱਚ ਕਿਸੇ ਤਰ੍ਹਾਂ ਦੀ ਮਿਲਾਵਟ ਨਾ ਹੋਵੇ। ਮਹਾਰਾਜਾ ਰਣਜੀਤ ਸਿੰਘ ਇਦਾਂ ਦਾ ਇੱਕ ਰਾਜਾ ਸੀ ਜਿਹਦੇ 'ਚ ਅਲੱਗ-ਅਲੱਗ ਜਾਤਾਂ ਧਰਮਾਂ ਤੋਂ ਜਿਹੜੇ ਸੀ ਉਹਨਾਂ ਦੇ ਕੋਰਟੀਅਰਸ ਉਹਨਾਂ ਦੇ ਨਾਲ ਸੀਗੇ, ਦਰਬਾਰੀ ਅਲੱਗ-ਅਲੱਗ ਸੀ, ਕੋਈ ਮੁਸਲਿਮ ਸੀ, ਕੋਈ ਹਿੰਦੂ ਸੀ, ਈਵਨ ਕਿ ਉਹਨਾਂ ਨੇ ਕੁਝ ਜਿਹੜੇ ਵਿਦੇਸ਼ੀ ਸੀਗੇ, ਗੋਰੇ ਜਿਹੜੇ ਸੀ, ਉਹ ਵੀ ਉਹਨੇ ਅਪੁਆਇੰਟ ਕੀਤੇ ਹੋਏ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜਿਹੜਾ ਇੱਕ ਦਸੰਬਰ ਨੂੰ ਇਹ ਪ੍ਰੋਗਰਾਮ ਕਰ ਰਹੇ ਹਾਂ, ਇਹ ਨਿਸ਼ਾਨੇ ਖਾਲਸਾ, ਜਿਹੜੀ ਖਾਲਸਾ ਰਾਜ ਦੀ ਚੌਂਕੀ ਆ ਦਰਿਆ ਦੇ ਕੰਢੇ ਤੇ ਰੋਪੜ ਬਣੀ ਹੋਈ, ਉੱਥੋਂ ਅਸੀਂ ਸਵੇਰ ਨੂੰ ਸਾਢੇ ਅੱਠ ਵਜੇ ਦੇ ਕਰੀਬ ਨਗਰ ਕੀਰਤਨ ਕੱਢਣਾ, ਜੋ ਕਿ ਰੋਪੜ ਬਾਗ ਦੇ ਵਿੱਚ ਆ ਕੇ ਸਮਾਪਤ ਹੋਵੇਗਾ। ਤੇ ਉਹਦੇ ਵਿੱਚ ਗੱਤਕਾ ਗਰੁੱਪ ਆਪਣੇ ਜੌਹਰ ਦਿਖਾਣਗੇ ਤੇ ਹੋਰ ਵੀ ਹਾਥੀ ਘੋੜੇ ਵੀ ਸ਼ਾਮਲ ਕੀਤੇ ਜਾਣਗੇ ਤੇ ਪੂਰੀ ਰਸਤੇ ਦੀ ਡੈਕੋਰੇਸ਼ਨ ਕੀਤੀ ਜਾਊਗੀ। ਤੇ ਇੱਥੇ ਆ ਕੇ ਬਾਗ ਦੇ ਵਿੱਚ ਆ ਕੇ ਫਿਰ ਸਟੇਜ ਸਜਾਈ ਜਾਏਗੀ, ਜਿਹਦੇ 'ਚ ਢਾਡੀ ਵਾਰਾਂ ਗਾਈਆਂ ਜਾਣਗੀਆਂ, ਢਾਡੀ ਗਾਣਗੇ ਤੇ ਉਸ ਤੋਂ ਬਾਅਦ ਬੁਲਾਰਿਆਂ ਨੂੰ ਟਾਈਮ ਦਿੱਤਾ ਜਾਊਗਾ, ਜੋ ਵੀ ਸਾਡੇ ਇਤਿਹਾਸਕਾਰ ਜਾਂ ਵਿਦਵਾਨ ਆ ਉਹ ਆ ਕੇ ਆਪਣੇ ਵਿਚਾਰ ਪੇਸ਼ ਕਰਨਗੇ। ਵਾਹਿਗੁਰੂ।
ਸਮਾਪਤੀ।
ਹਾਂਜੀ, ਤੇ ਤਕਰੀਬਨ ਸਾਡਾ ਅੰਦਾਜ਼ਾ ਚਾਰ ਵਜੇ ਤੋਂ ਪਹਿਲਾਂ ਪਹਿਲਾਂ ਅਸੀਂ ਪ੍ਰੋਗਰਾਮ ਦੀ ਸਮਾਪਤੀ ਕਰਨੀ ਚਾਹੁੰਦੇ ਹਾਂ। ਬਾਕੀ ਫਿਰ ਮੌਕੇ ਮੁਤਾਬਕ ਹੋਏਗਾ ਜੋ ਵੀ ਹੋਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਿਲਕੁਲ ਜੀ, ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਇੱਕ ਦਸੰਬਰ ਨੂੰ ਇਸ ਸਮਾ- ਸਮਾਗਮ ਦੇ ਵਿੱਚ ਸਮਾ- ਅ, ਸ਼ਾਮਲ ਹੋ। ਦੇਸ਼ ਵਿਦੇਸ਼ ਦੀ ਜਿਹੜੇ ਵੀ ਸਾਡੇ ਦੇ ਇਸ ਵੀਡੀਓ ਨੂੰ ਦੇਖ ਰਹੇ ਆ, ਸਾਰੇ ਅ, ਜਿਹੜੇ ਇਸ ਜਗ੍ਹਾ ਮਹਾਰਾਜਾ ਰਣਜੀਤ ਸਿੰਘ ਬਾਗ ਦੇ ਵਿੱਚ ਇਕੱਠੇ ਹੋਣ ਜੀ। ਧੰਨਵਾਦ ਸਭ ਦਾ।